ਮੈਂ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦਾ। ਮੈਂ ਇਸ ਟਾਈਮ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੇ ਵਿੱਚ ਐਡਮਿਟ ਹਾਂ। ਸੱਤ ਤਰੀਕ ਨੂੰ ਮੈਂ ਵੈਕਸੀਨ ਕਰਾਈ ਸੀ ਆਪਣੀ, ਉਹਦਾ ਸਰਟੀਫਿਕੇਟ ਵੀ ਮੇਰੇ ਕੋਲ ਹੈਗਾ। ਅਪੋਲੋ ਹਸਪੀਟਲ 'ਚ ਆਇਆ ਆਪਣੀ ਡਾਈਜੈਸ਼ਨ ਵਾਸਤੇ ਵੀ ਮੇਰੀ ਡਾਈਜੈਸ਼ਨ ਸਹੀ ਨਹੀਂ ਹੋ ਰਹੀ। ਇਹਨਾਂ ਨੇ ਮੇਰਾ ਕਰੋਨਾ ਦਾ ਟੈਸਟ ਵੀ ਦਿੱਤਾ ਔਰ ਮੈਨੂੰ ਬਾਕੀ ਸਾਰੇ ਟੈਸਟਾਂ ਤੋਂ ਕਲੀਅਰ ਕਰਕੇ ਕਰੋਨਾ ਦੇ ਵਿੱਚ ਇਹਨਾਂ ਨੇ ਪੋਜ਼ਿਟਿਵ ਕਰ ਦਿੱਤਾ। ਮੈਂ ਕਿਹਾ ਕੋਈ ਨਹੀਂ, ਮੈਨੂੰ ਵਾਰਡ 'ਚ ਐਡਮਿਟ ਕਰ ਲਓ। ਅੱਜ ਚਾਰ ਦਿਨ ਹੋ ਗਏ ਮੈਨੂੰ ਇੱਥੇ, ਆਪਣਾ ਇਲਾਜ ਮੈਂ ਆਪ ਕਰ ਰਿਹਾ। ਡਾਕਟਰ ਆਉਂਦੇ ਨੇ, ਦੋ ਮਿੰਟ ਗੱਲ ਸੁਣਦੇ ਨੇ, ਉਸ ਤੋਂ ਬਾਅਦ ਨਹੀਂ ਗੱਲ ਸੁਣਦੇ। ਇੱਥੇ ਦੀਆਂ ਨਰਸਾਂ, ਉਹਨਾਂ ਨੂੰ ਅਗਰ ਆ ਮੇਰੀ ਮੈਡੀਸਿਨ ਚੱਲ ਰਹੀ ਹੈ, ਅਗਰ ਇਹ ਹੁਣੇ ਖਤਮ ਹੋ ਗਈ, ਇਹ ਮੈਨੂੰ ਅੱਜ ਨਹੀਂ ਮਿਲਣੀ, ਇਹ ਮੈਨੂੰ ਕੱਲ੍ਹ ਨੂੰ ਮਿਲੂਗੀ। ਮੈਂ ਮਜਬੂਰ ਹੋ ਕੇ ਆ ਦੇਖੋ ਘਰੋਂ ਮੈਨੂੰ ਹਨੀ ਮੰਗਾਣੀ ਪਈ। ਆਹ ਸਟੀਮ ਦਿੱਤੀ ਮੈਂ ਕੱਲ੍ਹ। ਸਟੀਮ ਲੈਣ ਤੋਂ ਬਾਅਦ ਮੈਨੂੰ ਕੁਝ ਰਾਹਤ ਮਹਿਸੂਸ ਹੋਈ। ਮੈਨੂੰ ਇਹਨਾਂ ਨੇ ਟਿਸ਼ੂ ਪੇਪਰ ਨਹੀਂ ਦਿੱਤੇ ਉਸ ਤੋਂ ਬਾਅਦ। ਆਹ ਟਿਸ਼ੂ ਪੇਪਰ ਨੇ ਸਾਰੀ ਰਾਤ ਮੈਨੂੰ ਟਿਸ਼ੂ ਪੇਪਰ ਨਹੀਂ ਦਿੱਤੇ, ਕਿਉਂਕਿ ਸਟੀਮ ਲੈਣ ਤੋਂ ਬਾਅਦ ਬੰਦੇ ਦੀ ਟੀ- ਰੇਸ਼ਾ ਬਾਹਰ ਨਿਕਲਦਾ ਹੈ। ਇਹ ਇਲਾਜ ਦੇ ਨਾਮ ਤੇ ਸਿਰਫ ਠੱਗੀ ਕਰ ਰਹੇ ਨੇ, ਬੰਦੇ ਨੂੰ ਮਾਰ ਰਹੇ ਨੇ ਉਹ ਤੁਸੀਂ ਬੈਠੇ ਬੰਦੇ ਨੂੰ ਮਰਵਾ ਰਹੇ ਹੋ ਲੁਧਿਆਣੇ ਸ਼ਹਿਰ ਦੇ ਵਿੱਚ। ਮੇਰਾ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਨਿਵੇਦਨ ਹੈ ਵੀ ਇਹ ਜਿੰਨੇ ਵੀ ਹਸਪੀਟਲ ਨੇ ਪ੍ਰਾਈਵੇਟ, ਇਹਨਾਂ ਦੀ ਜਾਂਚ ਕੀਤੀ ਜਾਵੇ, ਪੇਸ਼ੈਂਟ ਨੂੰ ਪੁੱਛਿਆ ਜਾਵੇ ਵੀ ਤੁਹਾਡਾ ਇਲਾਜ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ। ਬੜੀ ਮਿਹਰਬਾਨੀ ਜੀ। ਮੈਂ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦਾ। ਮੈਂ ਇਸ ਟਾਈਮ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੇ ਵਿੱਚ ਐਡਮਿਟ ਹਾਂ। ਸੱਤ ਤਰੀਕ ਨੂੰ ਮੈਂ ਵੈਕਸੀਨ ਕਰਾਈ ਸੀ ਆਪਣੀ, ਉਹਦਾ ਸਰਟੀਫਿਕੇਟ ਵੀ ਮੇਰੇ ਕੋਲ ਹੈਗਾ। ਅਪੋਲੋ ਹਸਪੀਟਲ 'ਚ ਆਇਆ ਆਪਣੀ ਡਾਈਜੈਸ਼ਨ ਵਾਸਤੇ ਵੀ ਮੇਰੀ ਡਾਈਜੈਸ਼ਨ ਸਹੀ ਨਹੀਂ ਹੋ ਰਹੀ। ਇਹਨਾਂ ਨੇ ਮੇਰਾ ਕਰੋਨਾ ਦਾ ਟੈਸਟ ਵੀ ਦਿੱਤਾ ਔਰ ਮੈਨੂੰ ਬਾਕੀ ਸਾਰੇ ਟੈਸਟਾਂ ਤੋਂ ਕਲੀਅਰ ਕਰਕੇ ਕਰੋਨਾ ਦੇ ਵਿੱਚ ਇਹਨਾਂ ਨੇ ਪੋਜ਼ਿਟਿਵ ਕਰ ਦਿੱਤਾ। ਮੈਂ ਕਿਹਾ ਕੋਈ ਨਹੀਂ, ਮੈਨੂੰ ਵਾਰਡ 'ਚ ਐਡਮਿਟ ਕਰ ਲਓ। ਅੱਜ ਚਾਰ ਦਿਨ ਹੋ ਗਏ ਮੈਨੂੰ ਇੱਥੇ, ਆਪਣਾ ਇਲਾਜ ਮੈਂ ਆਪ ਕਰ ਰਿਹਾ।
ਡਾਕਟਰ ਆਉਂਦੇ ਨੇ, ਦੋ ਮਿੰਟ ਗੱਲ ਸੁਣਦੇ ਨੇ, ਉਸ ਤੋਂ ਬਾਅਦ ਨਹੀਂ ਗੱਲ ਸੁਣਦੇ। ਇੱਥੇ ਦੀਆਂ ਨਰਸਾਂ, ਉਹਨਾਂ ਨੂੰ ਅਗਰ ਆ ਮੇਰੀ ਮੈਡੀਸਿਨ ਚੱਲ ਰਹੀ ਹੈ, ਅਗਰ ਇਹ ਹੁਣੇ ਖਤਮ ਹੋ ਗਈ, ਇਹ ਮੈਨੂੰ ਅੱਜ ਨਹੀਂ ਮਿਲਣੀ, ਇਹ ਮੈਨੂੰ ਕੱਲ੍ਹ ਨੂੰ ਮਿਲੂਗੀ। ਮੈਂ ਮਜਬੂਰ ਹੋ ਕੇ ਆ ਦੇਖੋ, ਘਰੋਂ ਮੈਨੂੰ ਹਨੀ ਮੰਗਾਣੀ ਪਈ। ਆਹ ਸਟੀਮ ਦਿੱਤੀ ਮੈਂ ਕੱਲ੍ਹ। ਸਟੀਮ ਲੈਣ ਤੋਂ ਬਾਅਦ ਮੈਨੂੰ ਕੁਝ ਰਾਹਤ ਮਹਿਸੂਸ ਹੋਈ। ਮੈਨੂੰ ਇਹਨਾਂ ਨੇ ਟਿਸ਼ੂ ਪੇਪਰ ਨਹੀਂ ਦਿੱਤੇ ਉਸ ਤੋਂ ਬਾਅਦ। ਆਹ ਟਿਸ਼ੂ ਪੇਪਰ ਨੇ ਸਾਰੀ ਰਾਤ ਮੈਨੂੰ ਟਿਸ਼ੂ ਪੇਪਰ ਨਹੀਂ ਦਿੱਤੇ, ਕਿਉਂਕਿ ਸਟੀਮ ਲੈਣ ਤੋਂ ਬਾਅਦ ਬੰਦੇ ਦੀ ਟੀ- ਰੇਸ਼ਾ ਬਾਹਰ ਨਿਕਲਦਾ ਹੈ। ਇਹ ਇਲਾਜ ਦੇ ਨਾਮ ਤੇ ਸਿਰਫ ਠੱਗੀ ਕਰ ਰਹੇ ਨੇ, ਬੰਦੇ ਨੂੰ ਮਾਰ ਰਹੇ ਨੇ। ਉਹ ਤੁਸੀਂ ਬੈਠੇ ਬੰਦੇ ਨੂੰ ਮਰਵਾ ਰਹੇ ਹੋ ਲੁਧਿਆਣੇ ਸ਼ਹਿਰ ਦੇ ਵਿੱਚ। ਮੇਰਾ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਨਿਵੇਦਨ ਹੈ ਵੀ ਇਹ ਜਿੰਨੇ ਵੀ ਹਸਪੀਟਲ ਨੇ ਪ੍ਰਾਈਵੇਟ, ਇਹਨਾਂ ਦੀ ਜਾਂਚ ਕੀਤੀ ਜਾਵੇ, ਪੇਸ਼ੈਂਟ ਨੂੰ ਪੁੱਛਿਆ ਜਾਵੇ ਵੀ ਤੁਹਾਡਾ ਇਲਾਜ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ। ਬੜੀ ਮਿਹਰਬਾਨੀ ਜੀ। ਮੈਂ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦਾ। ਮੈਂ ਇਸ ਟਾਈਮ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੇ ਵਿੱਚ ਐਡਮਿਟ ਹਾਂ। ਸੱਤ ਤਰੀਕ ਨੂੰ ਮੈਂ ਵੈਕਸੀਨ ਕਰਾਈ ਸੀ ਆਪਣੀ, ਉਹਦਾ ਸਰਟੀਫਿਕੇਟ ਵੀ ਮੇਰੇ ਕੋਲ ਹੈਗਾ। ਅਪੋਲੋ ਹਸਪੀਟਲ 'ਚ ਆਇਆ ਆਪਣੀ ਡਾਈਜੈਸ਼ਨ ਵਾਸਤੇ ਵੀ ਮੇਰੀ ਡਾਈਜੈਸ਼ਨ ਸਹੀ ਨਹੀਂ ਹੋ ਰਹੀ। ਇਹਨਾਂ ਨੇ ਮੇਰਾ ਕਰੋਨਾ ਦਾ ਟੈਸਟ ਵੀ ਦਿੱਤਾ ਔਰ ਮੈਨੂੰ ਬਾਕੀ ਸਾਰੇ ਟੈਸਟਾਂ ਤੋਂ ਕਲੀਅਰ ਕਰਕੇ ਕਰੋਨਾ ਦੇ ਵਿੱਚ ਇਹਨਾਂ ਨੇ ਪੋਜ਼ਿਟਿਵ ਕਰ ਦਿੱਤਾ। ਮੈਂ ਕਿਹਾ ਕੋਈ ਨਹੀਂ, ਮੈਨੂੰ ਵਾਰਡ 'ਚ ਐਡਮਿਟ ਕਰ ਲਓ। ਅੱਜ ਚਾਰ ਦਿਨ ਹੋ ਗਏ ਮੈਨੂੰ ਇੱਥੇ, ਆਪਣਾ ਇਲਾਜ ਮੈਂ ਆਪ ਕਰ ਰਿਹਾ। ਡਾਕਟਰ ਆਉਂਦੇ ਨੇ, ਦੋ ਮਿੰਟ ਗੱਲ ਸੁਣਦੇ ਨੇ, ਉਸ ਤੋਂ ਬਾਅਦ ਨਹੀਂ ਗੱਲ ਸੁਣਦੇ। ਇੱਥੇ ਦੀਆਂ ਨਰਸਾਂ, ਉਹਨਾਂ ਨੂੰ ਅਗਰ ਆ ਮੇਰੀ ਮੈਡੀਸਿਨ ਚੱਲ ਰਹੀ ਹੈ, ਅਗਰ ਇਹ ਹੁਣੇ ਖਤਮ ਹੋ ਗਈ, ਇਹ ਮੈਨੂੰ ਅੱਜ ਨਹੀਂ ਮਿਲਣੀ, ਇਹ ਮੈਨੂੰ ਕੱਲ੍ਹ ਨੂੰ ਮਿਲੂਗੀ। ਮੈਂ ਮਜਬੂਰ ਹੋ ਕੇ ਆ ਦੇਖੋ, ਘਰੋਂ ਮੈਨੂੰ ਹਨੀ ਮੰਗਾਣੀ ਪਈ। ਆਹ ਸਟੀਮ ਦਿੱਤੀ ਮੈਂ ਕੱਲ੍ਹ। ਸਟੀਮ ਲੈਣ ਤੋਂ ਬਾਅਦ ਮੈਨੂੰ ਕੁਝ ਰਾਹਤ ਮਹਿਸੂਸ ਹੋਈ। ਮੈਨੂੰ ਇਹਨਾਂ ਨੇ ਟਿਸ਼ੂ ਪੇਪਰ ਨਹੀਂ ਦਿੱਤੇ ਉਸ ਤੋਂ ਬਾਅਦ। ਆਹ ਟਿਸ਼ੂ ਪੇਪਰ ਨੇ ਸਾਰੀ ਰਾਤ ਮੈਨੂੰ ਟਿਸ਼ੂ ਪੇਪਰ ਨਹੀਂ ਦਿੱਤੇ, ਕਿਉਂਕਿ ਸਟੀਮ ਲੈਣ ਤੋਂ ਬਾਅਦ ਬੰਦੇ ਦੀ ਟੀ- ਰੇਸ਼ਾ ਬਾਹਰ ਨਿਕਲਦਾ। ਇਹ ਇਲਾਜ ਦੇ ਨਾਮ ਤੇ ਸਿਰਫ ਠੱਗੀ ਕਰ ਰਹੇ ਨੇ, ਬੰਦੇ ਨੂੰ ਮਾਰ ਰਹੇ ਨੇ। ਉਹ ਤੁਸੀਂ ਬੈਠੇ ਬੰਦੇ ਨੂੰ ਮਰਵਾ ਰਹੇ ਹੋ ਲੁਧਿਆਣੇ ਸ਼ਹਿਰ ਦੇ ਵਿੱਚ। ਮੇਰਾ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਨਿਵੇਦਨ ਹੈ ਵੀ ਇਹ ਜਿੰਨੇ ਵੀ ਹਸਪੀਟਲ ਨੇ ਪ੍ਰਾਈਵੇਟ, ਇਹਨਾਂ ਦੀ ਜਾਂਚ ਕੀਤੀ ਜਾਵੇ, ਪੇਸ਼ੈਂਟ ਨੂੰ ਪੁੱਛਿਆ ਜਾਵੇ ਵੀ ਤੁਹਾਡਾ ਇਲਾਜ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ। ਬੜੀ ਮਿਹਰਬਾਨੀ ਜੀ। ਮੈਂ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦਾ। ਮੈਂ ਇਸ ਟਾਈਮ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੇ ਵਿੱਚ ਐਡਮਿਟ ਹਾਂ। ਸੱਤ ਤਰੀਕ ਨੂੰ ਮੈਂ ਵੈਕਸੀਨ ਕਰਾਈ ਸੀ ਆਪਣੀ, ਉਹਦਾ ਸਰਟੀਫਿਕੇਟ ਵੀ ਮੇਰੇ ਕੋਲ ਹੈਗਾ। ਅਪੋਲੋ ਹਸਪੀਟਲ 'ਚ ਆਇਆ ਆਪਣੀ ਡਾਈਜੈਸ਼ਨ ਵਾਸਤੇ ਵੀ ਮੇਰੀ ਡਾਈਜੈਸ਼ਨ ਸਹੀ ਨਹੀਂ ਹੋ ਰਹੀ। ਇਹਨਾਂ ਨੇ ਮੇਰਾ ਕਰੋਨਾ ਦਾ ਟੈਸਟ ਵੀ ਦਿੱਤਾ ਔਰ ਮੈਨੂੰ ਬਾਕੀ ਸਾਰੇ ਟੈਸਟਾਂ ਤੋਂ ਕਲੀਅਰ ਕਰਕੇ ਕਰੋਨਾ ਦੇ ਵਿੱਚ ਇਹਨਾਂ ਨੇ ਪੋਜ਼ਿਟਿਵ ਕਰ ਦਿੱਤਾ। ਮੈਂ ਕਿਹਾ ਕੋਈ ਨਹੀਂ, ਮੈਨੂੰ ਵਾਰਡ 'ਚ ਐਡਮਿਟ ਕਰ ਲਓ। ਅੱਜ ਚਾਰ ਦਿਨ ਹੋ ਗਏ ਮੈਨੂੰ ਇੱਥੇ, ਆਪਣਾ ਇਲਾਜ ਮੈਂ ਆਪ ਕਰ ਰਿਹਾ। ਡਾਕਟਰ ਆਉਂਦੇ ਨੇ ਦੋ।